Diljit Dosanjh ਦੇ ਵੱਲੋਂ ਟੀਜ਼ਰ ਅਪਲੋਡ ਕੀਤਾ ਜਾਂਦਾ ਹੈ ਆਪਣੇ ਪੇਜ ਦੇ ਵਿੱਚ ਔਰ ਜਿੱਥੇ ਇਹ ਲਿਖਿਆ ਜਾਂਦਾ ਹੈ ਕਿ ਜਿਹੜੀ ਇਹ ਫਿਲਮ ਆ ਉਹ ਸੱਤ ਫਰਵਰੀ ਨੂੰ ਰਿਲੀਜ਼ ਹੋਵੇਗੀ, ਪਰ ਉੱਥੇ ਇੱਕ ਸਪੈਸ਼ਲੀ ਮੈਂਸ਼ਨ ਕੀਤਾ ਗਿਆ ਹੈ ਕਿ ਓਨਲੀ ਇੰਟਰਨੈਸ਼ਨਲ ਰਿਲੀਜ਼ ਹੋਵੇਗੀ। ਇਹ ਮੂਵੀ ਜਸਵੰਤ ਸਿੰਘ ਖਾਲੜਾ ਦੇ ਉੱਤੇ ਬਣੀ, ਉਹਨਾਂ ਦੇ ਆਧਾਰਿਤ ਇਹ ਫਿਲਮ ਬਣੀ ਹੈ। ਤਾਂ ਉਸ ਨੂੰ ਲੈ ਕੇ ਬੇਸਬਰੀ ਦੇ ਨਾਲ ਲੋਕ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਇਹ ਫਿਲਮ ਜਿਸ ਤਰ੍ਹਾਂ ਇੱਕ ਸੌ ਵੀਹ ਕੱਟ ਲੱਗੇ ਸੀਗੇ ਇਸ ਫਿਲਮ ਦੇ ਉੱਤੇ, ਤਾਂ ਲਗਾਤਾਰ ਉਡੀਕ ਕਰ ਰਹੇ ਸੀ ਕਿ ਆਖਿਰ ਇਹ ਫਿਲਮ ਕਦੋਂ ਰਿਲੀਜ਼ ਹੋਵੇਗੀ। ਤੇ ਉੱਥੇ ਹੀ ਜਦੋਂ ਟੀਜ਼ਰ ਦਿਲਜੀਤ ਦੋਸਾਂਝ ਦੇ ਵੱਲੋਂ ਆਪਣੇ ਪੇਜ ਤੇ ਪੋਸਟ ਕੀਤਾ ਜਾਂਦਾ ਹੈ, ਉੱਥੇ ਜ਼ੀਰੋ ਕੱਟ ਲਿਖਿਆ ਜਾਂਦਾ, ਤਾਂ ਜਿਹੜੇ ਲੋਕ ਨੇ ਉਹ ਇਹ ਐਜ਼ਿਊਮ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਇਹ ਜਿਹੜੀ ਮੂਵੀ ਆ ਇਹ ਇੰਡੀਆ ਦੇ ਵਿੱਚ ਵੀ ਰਿਲੀਜ਼ ਹੋ ਰਹੀ ਹੈ ਔਰ ਕੋਈ ਵੀ ਕੱਟ ਜਿਹੜਾ ਕਿ ਨਹੀਂ ਲੱਗ ਰਿਹਾ। ਇਹ ਮੂਵੀ ਜਿਹੜੀ ਆ ਪੰਜਾਬ ਪਚਾਨਵੇਂ ਭਾਰਤ ਤੋਂ ਛੱਡ ਕੇ ਬਾਹਰ ਵਿਦੇਸ਼ਾਂ ਦੇ ਵਿੱਚ ਜ਼ੀਰੋ ਕੱਟ ਦੇ ਨਾਲ ਸੱਤ ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ। ਪਰ ਇਹ ਮੂਵੀ ਇੰਡੀਆ ਦੇ ਵਿੱਚ ਕਦੋਂ ਰਿਲੀਜ਼ ਹੋਵੇਗੀ ਇਸ ਦਾ ਹਜੇ ਕੁਝ ਪਤਾ ਨਹੀਂ ਹੈ। ਇਹ ਵੀ ਚਰਚਾ ਚੱਲ ਰਹੀ ਹੈ ਕਿ ਮੂਵੀ ਜਿਹੜੀ ਆ ਨੈਟਫਲਿਕਸ ਤੇ ਰਿਲੀਜ਼ ਹੋ ਸਕਦੀ ਹੈ, ਕਿਉਂਕਿ ਨੈਟਫਲਿਕਸ ਤੇ ਸੈਂਸਰ ਬੋਰਡ ਦਾ ਜਿਹੜਾ ਕਿ ਕੋਈ ਰੋਲ ਨਹੀਂ ਹੁੰਦਾ, ਕੋਈ ਵੀ ਕੱਟ ਜਿਹੜਾ ਕਿ ਨਹੀਂ ਲੱਗਦਾ ਤੇ ਲਗਾ ਪੂਰੀ ਦੀ ਪੂਰੀ ਮੂਵੀ O T T platform ਦੇ ਵਿੱਚ ਸ਼ੋਅ ਹੁੰਦੀ ਹੈ। ਪਰ ਇਸ ਦਾ ਹਜੇ ਤੱਕ ਕੋਈ ਵੀ ਜ਼ਿਕਰ ਦਿਲਜੀਤ ਦੋਸਾਂਝ ਵੱਲੋਂ ਜਿਹੜਾ ਕਿ ਨਹੀਂ ਕੀਤਾ ਗਿਆ। ਪਰ ਜਦੋਂ ਇਹ ਪਤਾ ਲੱਗਦਾ ਕਿ ਓਨਲੀ ਇੰਟਰਨੈਸ਼ਨਲ, ਤਾਂ ਜਿਹੜੇ ਲੋਕ ਨੇ ਜੋ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ ਇੰਡੀਆ ਦੇ ਵਿੱਚ, ਉਹ ਜ਼ਰੂਰ ਜਿਹੜਾ ਕਿ ਨਿਰਾਸ਼ ਹੋਏ ਨੇ।